ਤਾਂ ਇਸ ਸਮੇਂ ਦੀ ਵੱਡੀ ਖਬਰ ਜਿਹੜੀ ਹੈ ਨਰੋਟ ਜੈਮਲ ਸਿੰਘ ਤੋਂ ਆ ਰਹੀ ਹੈ। ਤੁਹਾਨੂੰ ਦੱਸ ਦਈਏ, ਜੰਗਲ ਚੋਂ ਭਟਕ ਕੇ ਰਿਹਾਸ਼ੀ ਇਲਾਕਿਆਂ 'ਚ ਜਿਹੜਾ ਜੰਗਲੀ ਜਾਨਵਰ ਹੈ ਉਹ ਪਹੁੰਚਿਆ। ਨਰੋਟ ਜੈਮਲ ਸਿੰਘ ਦੇ ਧਰਮਪਾਲ ਦੇ ਘਰ ਜਿਹੜਾ ਹੈ, ਉਹਨਾਂ ਦੇ ਪਰਿਵਾਰ ਦੇ ਘਰ ਵੜਿਆ ਜੰਗਲੀ ਜਾਨਵਰ। ਪੁਲਿਸ ਅਤੇ ਜੰਗਲਾਤ ਵਿਭਾਗ ਨੂੰ ਜਿਹੜੀ ਹੈ ਜਾਣਕਾਰੀ, ਸੂਚਨਾ ਜਿਹੜੀ ਹੈ ਉਹ ਦੇ ਦਿੱਤੀ ਗਈ। ਨਰੋਟ ਜੈਮਲ ਸਿੰਘ ਦੇ ਤਰਫੋਂ ਜਿਹੜੇ ਉਹਨਾਂ ਦੇ ਲੋਕ ਨੇ ਪਿੰਡ ਦੇ, ਉਹਨਾਂ ਵੱਲੋਂ ਜਿਹੜੀ ਹੈ ਪੁਲਿਸ ਨੂੰ ਸੂਚਨਾ ਮੌਕੇ ਤੇ ਹੀ ਦੇ ਦਿੱਤੀ ਗਈ ਹੈ ਤੇ ਲੋਕਾਂ ਨੂੰ ਸੂਚਿਤ ਕੀਤਾ ਗਿਆ। ਜਾਨਵਰ ਦੇ ਨੇੜੇ ਜਾਣ ਤੋਂ ਵੀ ਲੋਕਾਂ ਨੂੰ ਜਿਹੜਾ ਹੈ ਉਹ ਰੋਕਿਆ ਗਿਆ। ਜਾਨਵਰ ਨੁਕਸਾਨ ਜਿਹੜਾ ਉਹ ਪਹੁੰਚਾ ਸਕਦਾ ਦੀ, ਇਸ ਦੇ ਮੱਦੇਨਜ਼ਰ ਜਿਹੜਾ ਹੈ ਜਾਨਵਰ ਤੋਂ ਲੋਕਾਂ ਨੂੰ ਨੇੜੇ ਜਾਣ ਤੋਂ ਰੋਕਿਆ। ਵੱਡੀ ਖਬਰ ਜਿਹੜੀ ਬ੍ਰੇਕਿੰਗ ਨਿਊਜ਼ ਹੈ ਨਰੋਟ ਜੈਮਲ ਸਿੰਘ ਤੋਂ ਆ ਰਹੀ ਹੈ। ਰਿਹਾਸ਼ੀ ਇਲਾਕਿਆਂ 'ਚ ਜਿਹੜਾ ਹੈ ਜੰਗਲੀ ਜਾਨਵਰ ਜੰਗਲ ਤੋਂ ਭਟਕ ਕੇ ਰਿਹਾਸ਼ੀ ਇਲਾਕਿਆਂ 'ਚ ਪਹੁੰਚਿਆ। ਉਧਰ ਹੀ ਜੇ ਅਸੀਂ ਗੱਲ ਕਰੀਏ ਵਨ ਵਿਭਾਗ ਦੀ ਟੀਮ ਦੀ, ਤਾਂ ਵਨ ਵਿਭਾਗ ਦੀ ਟੀਮ ਜਿਹੜੀ ਹੈ ਮੌਕੇ ਤੇ ਹੀ ਪਹੁੰਚ ਕੇ ਉਹਨਾਂ ਨੇ ਸਫਲਤਾਪੂਰਵਕ ਜਿਹੜਾ ਹੈ ਕਾਰਵਾਈ ਆਪਣੀ ਹੈ ਉਹ ਸ਼ੁਰੂ ਕਰ ਦਿੱਤੀ। ਉਹਨਾਂ ਵੱਲੋਂ ਕਾਰਵਾਈ ਜਿਹੜੀ ਹੈ ਉਹ ਸ਼ੁਰੂ ਕਰ ਦਿੱਤੀ ਗਈ ਅਤੇ ਰੈਸਕਿਊ ਆਪਰੇਸ਼ਨ ਜਿਹੜਾ ਹੈ ਉਹ ਕੀਤਾ ਗਿਆ। ਜਾਨਵਰ ਨੂੰ ਕਾਬੂ ਕਰਕੇ ਜੰਗਲੀ ਜੀਵ ਸੁਰੱਖਿਆ ਕੇਂਦਰ ਜਿਹੜਾ ਹੈ ਉਹਨਾਂ ਵੱਲ ਲਿਜਾਇਆ ਗਿਆ, ਉਹਨਾਂ ਨੂੰ ਸੌਂਪ ਦਿੱਤਾ ਗਿਆ। ਤੇ ਜੰਗਲੀ ਜਾਨਵਰ ਨੂੰ ਦੇਖਣ ਲਈ ਜੇਕਰ ਅਸੀਂ ਗੱਲ ਕਰੀਏ ਲੋਕਾਂ ਦੀ, ਤਾਂ ਲੋਕਾਂ ਦੀ ਜਿਹੜੀ ਭੀੜ ਹੈ ਜੰਗਲੀ ਜਾਨਵਰ ਨੂੰ ਦੇਖਣ ਦੇ ਲਈ ਭਾਰੀ ਜਿਹੜੀ ਭੀੜ ਹੈ, ਭਾਰੀ ਇਕੱਠ ਜਿਹੜਾ ਹੈ ਉਹ ਇਕੱਠਾ ਹੋਇਆ ਜੰਗਲੀ ਜਾਨਵਰ ਨੂੰ ਦੇਖਣ ਲਈ। ਬ੍ਰੇਕਿੰਗ ਨਿਊਜ਼ ਜਿਹੜੀ ਇਸ ਵਕਤ ਦੀ ਤੁਹਾਨੂੰ ਦਿਖਾ ਰਹੇ ਹਾਂ ਅਸੀਂ, 7C ਤੁਹਾਨੂੰ ਲਗਾਤਾਰ ਦਿਖਾ ਰਿਹਾ ਹੈ ਕਿਸ ਤਰ੍ਹਾਂ ਨਾਲ ਜਿਹੜਾ ਰਿਹਾਸ਼ੀ ਇਲਾਕਿਆਂ ਦੇ ਵਿੱਚ ਇਹ ਜਾਨਵਰ ਜਿਹੜਾ ਹੈ ਉਹ ਭਟਕ ਕੇ ਪਹੁੰਚਿਆ ਅਤੇ ਵਨ ਵਿਭਾਗ ਵੱਲੋਂ ਤੇ ਪੁਲਿਸ ਵੱਲੋਂ ਜਿਹੜਾ ਰੈਸਕਿਊ ਆਪਰੇਸ਼ਨ ਜਿਹੜਾ ਸਫਲਤਾਪੂਰਵਕ ਜਿਹੜਾ ਕਾਰਵਾਈ ਹੈ ਉਹ ਕੀਤੀ ਗਈ।
ਮੈਂ ਧਰਮਪਾਲ, ਸਪੁੱਤਰ ਸ੍ਰੀ ਰੁਲਦੂ ਰਾਮ, ਵਾਸੀ ਝੁੰਬਰ ਤਰਫੋਂ ਨਰੋਟ ਜੈਮਲ ਸਿੰਘ ਦਾ ਰਹਿਣ ਵਾਲਾ ਜੀ। ਅਸੀਂ ਘਰ ਸੁੱਤੇ ਹੀ ਤੇ ਰਾਤ ਨੂੰ ਇਹ ਸਵੇਰੇ 10 ਕੁ ਵਜੇ ਇਹ ਜਾਨਵਰ ਸਾਡੇ ਘਰ ਆ ਵੜਿਆ ਤੇ ਮੈਂ ਕਮਰੇ ਨੂੰ ਲਾਕ ਕਰਤਾ ਤੇ ਪੁਲਿਸ ਨੂੰ ਸੂਚਿਤ ਕਰਤਾ। ਜੰਗਲਾਤ ਦੇ ਬੰਦੇ ਵੀ ਸਾਡੇ ਘਰ ਪਹੁੰਚ ਚੁੱਕੇ ਦੇ ਨੇ, ਪਰ ਜਾਨਵਰ ਵੱਡਾ ਹੋਣ, ਗੱਡੀ ਨਾ ਹੋਣ ਕਾਰਨ ਇਹ ਜਾਨਵਰ ਫੜਨ ਤੋਂ ਅਸਮਰਥ ਨੇ ਤੇ ਗੱਡੀ ਦੀ ਵੇਟ ਕਰ ਰਹੇ ਆ ਜੀ।
ਮੇਰਾ ਨਾਮ ਸੁਸ਼ੀਲ ਕੁਮਾਰ ਜੀ। ਇੱਥੇ ਸਾਂਬਰ ਡੀਅਰ ਦੀ ਪ੍ਰੋਬਲਮ ਆਈ ਸੀਗੀ ਤੇ ਕਿਸੇ ਦੇ ਘਰ 'ਚ ਹੀ ਵੜ ਗਏ ਦਾ। ਅਸੀਂ ਰੈਸਕਿਊ ਕੀਤਾ, ਸਕਸੈਸਫੁਲੀ ਰੈਸਕਿਊ ਹੋ ਗਿਆ ਸਾਡਾ ਤੇ ਆਹੀ ਕਰਕੇ ਤੇ ਹੁਣ ਸੈਂਚੁਰੀ 'ਚ ਛੱਡਣਾ ਇਹਨੂੰ।
ਤਾਂ ਇਸ ਸਮੇਂ ਦੀ ਵੱਡੀ ਖਬਰ ਜਿਹੜੀ ਹੈ ਨਰੋਟ ਜੈਮਲ ਸਿੰਘ ਤੋਂ ਆ ਰਹੀ ਹੈ। ਤੁਹਾਨੂੰ ਦੱਸ ਦਈਏ, ਜੰਗਲ ਚੋਂ ਭਟਕ ਕੇ ਰਿਹਾਸ਼ੀ ਇਲਾਕਿਆਂ 'ਚ ਜਿਹੜਾ ਜੰਗਲੀ ਜਾਨਵਰ ਹੈ ਉਹ ਪਹੁੰਚਿਆ। ਨਰੋਟ ਜੈਮਲ ਸਿੰਘ ਦੇ ਧਰਮਪਾਲ ਦੇ ਘਰ ਜਿਹੜਾ ਹੈ, ਉਹਨਾਂ ਦੇ ਪਰਿਵਾਰ ਦੇ ਘਰ ਵੜਿਆ ਜੰਗਲੀ ਜਾਨਵਰ। ਪੁਲਿਸ ਅਤੇ ਜੰਗਲਾਤ ਵਿਭਾਗ ਨੂੰ ਜਿਹੜੀ ਹੈ ਜਾਣਕਾਰੀ, ਸੂਚਨਾ ਜਿਹੜੀ ਹੈ ਉਹ ਦੇ ਦਿੱਤੀ ਗਈ। ਨਰੋਟ ਜੈਮਲ ਸਿੰਘ ਦੇ ਤਰਫੋਂ ਜਿਹੜੇ ਉਹਨਾਂ ਦੇ ਲੋਕ ਨੇ ਪਿੰਡ ਦੇ, ਉਹਨਾਂ ਵੱਲੋਂ ਜਿਹੜੀ ਹੈ ਪੁਲਿਸ ਨੂੰ ਸੂਚਨਾ ਮੌਕੇ ਤੇ ਹੀ ਦੇ ਦਿੱਤੀ ਗਈ ਹੈ ਤੇ ਲੋਕਾਂ ਨੂੰ ਸੂਚਿਤ ਕੀਤਾ ਗਿਆ। ਜਾਨਵਰ ਦੇ ਨੇੜੇ ਜਾਣ ਤੋਂ ਵੀ ਲੋਕਾਂ ਨੂੰ ਜਿਹੜਾ ਹੈ ਉਹ ਰੋਕਿਆ ਗਿਆ। ਜਾਨਵਰ ਨੁਕਸਾਨ ਜਿਹੜਾ ਉਹ ਪਹੁੰਚਾ ਸਕਦਾ ਦੀ, ਇਸ ਦੇ ਮੱਦੇਨਜ਼ਰ ਜਿਹੜਾ ਹੈ ਜਾਨਵਰ ਤੋਂ ਲੋਕਾਂ ਨੂੰ ਨੇੜੇ ਜਾਣ ਤੋਂ ਰੋਕਿਆ। ਵੱਡੀ ਖਬਰ ਜਿਹੜੀ ਬ੍ਰੇਕਿੰਗ ਨਿਊਜ਼ ਹੈ ਨਰੋਟ ਜੈਮਲ ਸਿੰਘ ਤੋਂ ਆ ਰਹੀ ਹੈ। ਰਿਹਾਸ਼ੀ ਇਲਾਕਿਆਂ 'ਚ ਜਿਹੜਾ ਹੈ ਜੰਗਲੀ ਜਾਨਵਰ ਜੰਗਲ ਤੋਂ ਭਟਕ ਕੇ ਰਿਹਾਸ਼ੀ ਇਲਾਕਿਆਂ 'ਚ ਪਹੁੰਚਿਆ। ਉਧਰ ਹੀ ਜੇ ਅਸੀਂ ਗੱਲ ਕਰੀਏ ਵਨ ਵਿਭਾਗ ਦੀ ਟੀਮ ਦੀ, ਤਾਂ ਵਨ ਵਿਭਾਗ ਦੀ ਟੀਮ ਜਿਹੜੀ ਹੈ ਮੌਕੇ ਤੇ ਹੀ ਪਹੁੰਚ ਕੇ ਉਹਨਾਂ ਨੇ ਸਫਲਤਾਪੂਰਵਕ ਜਿਹੜਾ ਹੈ ਕਾਰਵਾਈ ਆਪਣੀ ਹੈ ਉਹ ਸ਼ੁਰੂ ਕਰ ਦਿੱਤੀ। ਉਹਨਾਂ ਵੱਲੋਂ ਕਾਰਵਾਈ ਜਿਹੜੀ ਹੈ ਉਹ ਸ਼ੁਰੂ ਕਰ ਦਿੱਤੀ ਗਈ ਅਤੇ ਰੈਸਕਿਊ ਆਪਰੇਸ਼ਨ ਜਿਹੜਾ ਹੈ ਉਹ ਕੀਤਾ ਗਿਆ। ਜਾਨਵਰ ਨੂੰ ਕਾਬੂ ਕਰਕੇ ਜੰਗਲੀ ਜੀਵ ਸੁਰੱਖਿਆ ਕੇਂਦਰ ਜਿਹੜਾ ਹੈ ਉਹਨਾਂ ਵੱਲ ਲਿਜਾਇਆ ਗਿਆ, ਉਹਨਾਂ ਨੂੰ ਸੌਂਪ ਦਿੱਤਾ ਗਿਆ। ਤੇ ਜੰਗਲੀ ਜਾਨਵਰ ਨੂੰ ਦੇਖਣ ਲਈ ਜੇਕਰ ਅਸੀਂ ਗੱਲ ਕਰੀਏ ਲੋਕਾਂ ਦੀ, ਤਾਂ ਲੋਕਾਂ ਦੀ ਜਿਹੜੀ ਭੀੜ ਹੈ ਜੰਗਲੀ ਜਾਨਵਰ ਨੂੰ ਦੇਖਣ ਦੇ ਲਈ ਭਾਰੀ ਜਿਹੜੀ ਭੀੜ ਹੈ, ਭਾਰੀ ਇਕੱਠ ਜਿਹੜਾ ਹੈ ਉਹ ਇਕੱਠਾ ਹੋਇਆ ਜੰਗਲੀ ਜਾਨਵਰ ਨੂੰ ਦੇਖਣ ਲਈ। ਬ੍ਰੇਕਿੰਗ ਨਿਊਜ਼ ਜਿਹੜੀ ਇਸ ਵਕਤ ਦੀ ਤੁਹਾਨੂੰ ਦਿਖਾ ਰਹੇ ਹਾਂ ਅਸੀਂ, 7C ਤੁਹਾਨੂੰ ਲਗਾਤਾਰ ਦਿਖਾ ਰਿਹਾ ਹੈ ਕਿਸ ਤਰ੍ਹਾਂ ਨਾਲ ਜਿਹੜਾ ਰਿਹਾਸ਼ੀ ਇਲਾਕਿਆਂ ਦੇ ਵਿੱਚ ਇਹ ਜਾਨਵਰ ਜਿਹੜਾ ਹੈ ਉਹ ਭਟਕ ਕੇ ਪਹੁੰਚਿਆ ਅਤੇ ਵਨ ਵਿਭਾਗ ਵੱਲੋਂ ਤੇ ਪੁਲਿਸ ਵੱਲੋਂ ਜਿਹੜਾ ਰੈਸਕਿਊ ਆਪਰੇਸ਼ਨ ਜਿਹੜਾ ਸਫਲਤਾਪੂਰਵਕ ਜਿਹੜਾ ਕਾਰਵਾਈ ਹੈ ਉਹ ਕੀਤੀ ਗਈ।
ਮੈਂ ਧਰਮਪਾਲ, ਸੁਪੁੱਤਰ ਸ੍ਰੀ ਰੁਲਦੂ ਰਾਮ, ਵਾਸੀ ਝੁੰਬਰ ਤਰਫੋਂ ਨਰੋਟ ਜੈਮਲ ਸਿੰਘ ਦਾ ਰਹਿਣ ਵਾਲਾ ਜੀ। ਅਸੀਂ ਘਰ ਸੁੱਤੇ ਸੀ ਤੇ ਰਾਤ ਨੂੰ ਇਹ ਸਵੇਰੇ 10 ਕੁ ਵਜੇ ਇਹ ਜਾਨਵਰ ਸਾਡੇ ਘਰ ਆ ਵੜਿਆ ਤੇ ਮੈਂ ਕਮਰੇ ਨੂੰ ਲਾਕ ਕਰਤਾ ਤੇ ਪੁਲਿਸ ਨੂੰ ਸੂਚਿਤ ਕਰਤਾ। ਜੰਗਲਾਤ ਦੇ ਬੰਦੇ ਵੀ ਸਾਡੇ ਘਰ ਪਹੁੰਚ ਚੁੱਕੇ ਦੇ ਨੇ, ਪਰ ਜਾਨਵਰ ਵੱਡਾ ਹੋਣ, ਗੱਡੀ ਨਾ ਹੋਣ ਕਾਰਨ ਇਹ ਜਾਨਵਰ ਫੜਨ ਤੋਂ ਅਸਮਰਥ ਨੇ ਤੇ ਗੱਡੀ ਦੀ ਵੇਟ ਕਰ ਰਹੇ ਆ ਜੀ।
ਮੇਰਾ ਨਾਮ ਸੁਸ਼ੀਲ ਕੁਮਾਰ ਜੀ। ਇੱਥੇ ਸਾਂਬਰ ਡੀਅਰ ਦੀ ਪ੍ਰੋਬਲਮ ਆਈ ਸੀਗੀ ਤੇ ਕਿਸੇ ਦੇ ਘਰ 'ਚ ਹੀ ਵੜ ਗਏ ਦਾ। ਅਸੀਂ ਰੈਸਕਿਊ ਕੀਤਾ, ਸਕਸੈਸਫੁਲੀ ਰੈਸਕਿਊ ਹੋ ਗਿਆ ਸਾਡਾ ਤੇ ਆਹੀ ਕਰਕੇ ਤੇ ਹੁਣ ਸੈਂਚੁਰੀ 'ਚ ਛੱਡਣਾ ਇਹਨੂੰ।
ਤਾਂ ਇਸ ਸਮੇਂ ਦੀ ਵੱਡੀ ਖਬਰ ਜਿਹੜੀ ਹੈ ਨਰੋਟ ਜੈਮਲ ਸਿੰਘ ਤੋਂ ਆ ਰਹੀ ਹੈ। ਤੁਹਾਨੂੰ ਦੱਸ ਦੇਈਏ, ਜੰਗਲ ਚੋਂ ਭਟਕ ਕੇ ਰਿਹਾਸ਼ੀ ਇਲਾਕਿਆਂ 'ਚ ਜਿਹੜਾ ਜੰਗਲੀ ਜਾਨਵਰ ਹੈ ਉਹ ਪਹੁੰਚਿਆ। ਨਰੋਟ ਜੈਮਲ ਸਿੰਘ ਦੇ ਧਰਮਪਾਲ ਦੇ ਘਰ ਜਿਹੜਾ ਹੈ, ਉਹਨਾਂ ਦੇ ਪਰਿਵਾਰ ਦੇ ਘਰ ਵੜਿਆ ਜੰਗਲੀ ਜਾਨਵਰ। ਪੁਲਿਸ ਅਤੇ ਜੰਗਲਾਤ ਵਿਭਾਗ ਨੂੰ ਜਿਹੜੀ ਹੈ ਜਾਣਕਾਰੀ, ਸੂਚਨਾ ਜਿਹੜੀ ਹੈ ਉਹ ਦੇ ਦਿੱਤੀ ਗਈ। ਨਰੋਟ ਜੈਮਲ ਸਿੰਘ ਦੇ ਤਰਫੋਂ ਜਿਹੜੇ ਉਹਨਾਂ ਦੇ ਲੋਕ ਨੇ ਪਿੰਡ ਦੇ, ਉਹਨਾਂ ਵੱਲੋਂ ਜਿਹੜੀ ਹੈ ਪੁਲਿਸ ਨੂੰ ਸੂਚਨਾ ਮੌਕੇ ਤੇ ਹੀ ਦੇ ਦਿੱਤੀ ਗਈ ਹੈ ਤੇ ਲੋਕਾਂ ਨੂੰ ਸੂਚਿਤ ਕੀਤਾ ਗਿਆ। ਜਾਨਵਰ ਦੇ ਨੇੜੇ ਜਾਣ ਤੋਂ ਵੀ ਲੋਕਾਂ ਨੂੰ ਜਿਹੜਾ ਹੈ ਉਹ ਰੋਕਿਆ ਗਿਆ। ਜਾਨਵਰ ਨੁਕਸਾਨ ਜਿਹੜਾ ਉਹ ਪਹੁੰਚਾ ਸਕਦਾ ਸੀ, ਇਸ ਦੇ ਮੱਦੇਨਜ਼ਰ ਜਿਹੜਾ ਹੈ ਜਾਨਵਰ ਤੋਂ ਲੋਕਾਂ ਨੂੰ ਨੇੜੇ ਜਾਣ ਤੋਂ ਰੋਕਿਆ। ਵੱਡੀ ਖਬਰ ਜਿਹੜੀ ਬ੍ਰੇਕਿੰਗ ਨਿਊਜ਼ ਹੈ ਨਰੋਟ ਜੈਮਲ ਸਿੰਘ ਤੋਂ ਆ ਰਹੀ ਹੈ। ਰਿਹਾਸ਼ੀ ਇਲਾਕਿਆਂ 'ਚ ਜਿਹੜਾ ਹੈ ਜੰਗਲੀ ਜਾਨਵਰ ਜੰਗਲ ਤੋਂ ਭਟਕ ਕੇ ਰਿਹਾਸ਼ੀ ਇਲਾਕਿਆਂ 'ਚ ਪਹੁੰਚਿਆ। ਉਧਰ ਹੀ ਜੇ ਅਸੀਂ ਗੱਲ ਕਰੀਏ ਵਨ ਵਿਭਾਗ ਦੀ ਟੀਮ ਦੀ, ਤਾਂ ਵਨ ਵਿਭਾਗ ਦੀ ਟੀਮ ਜਿਹੜੀ ਹੈ ਮੌਕੇ ਤੇ ਹੀ ਪਹੁੰਚ ਕੇ ਉਹਨਾਂ ਨੇ ਸਫਲਤਾਪੂਰਵਕ ਜਿਹੜਾ ਹੈ ਕਾਰਵਾਈ ਆਪਣੀ ਹੈ ਉਹ ਸ਼ੁਰੂ ਕਰ ਦਿੱਤੀ। ਉਹਨਾਂ ਵੱਲੋਂ ਕਾਰਵਾਈ ਜਿਹੜੀ ਹੈ ਉਹ ਸ਼ੁਰੂ ਕਰ ਦਿੱਤੀ ਗਈ ਅਤੇ ਰੈਸਕਿਊ ਆਪਰੇਸ਼ਨ ਜਿਹੜਾ ਹੈ ਉਹ ਕੀਤਾ ਗਿਆ। ਜਾਨਵਰ ਨੂੰ ਕਾਬੂ ਕਰਕੇ ਜੰਗਲੀ ਜੀਵ ਸੁਰੱਖਿਆ ਕੇਂਦਰ ਜਿਹੜਾ ਹੈ ਉਹਨਾਂ ਵੱਲ ਲਿਜਾਇਆ ਗਿਆ, ਉਹਨਾਂ ਨੂੰ ਸੌਂਪ ਦਿੱਤਾ ਗਿਆ। ਤੇ ਜੰਗਲੀ ਜਾਨਵਰ ਨੂੰ ਦੇਖਣ ਲਈ ਜੇਕਰ ਅਸੀਂ ਗੱਲ ਕਰੀਏ ਲੋਕਾਂ ਦੀ, ਤਾਂ ਲੋਕਾਂ ਦੀ ਜਿਹੜੀ ਭੀੜ ਹੈ ਜੰਗਲੀ ਜਾਨਵਰ ਨੂੰ ਦੇਖਣ ਦੇ ਲਈ ਭਾਰੀ ਜਿਹੜੀ ਭੀੜ ਹੈ, ਭਾਰੀ ਇਕੱਠ ਜਿਹੜਾ ਹੈ ਉਹ ਇਕੱਠਾ ਹੋਇਆ ਜੰਗਲੀ ਜਾਨਵਰ ਨੂੰ ਦੇਖਣ ਲਈ। ਬ੍ਰੇਕਿੰਗ ਨਿਊਜ਼ ਜਿਹੜੀ ਇਸ ਵਕਤ ਦੀ ਤੁਹਾਨੂੰ ਦਿਖਾ ਰਹੇ ਹਾਂ ਅਸੀਂ, 7C ਤੁਹਾਨੂੰ ਲਗਾਤਾਰ ਦਿਖਾ ਰਿਹਾ ਹੈ ਕਿਸ ਤਰ੍ਹਾਂ ਨਾਲ ਜਿਹੜਾ ਰਿਹਾਸ਼ੀ ਇਲਾਕਿਆਂ ਦੇ ਵਿੱਚ ਇਹ ਜਾਨਵਰ ਜਿਹੜਾ ਹੈ ਉਹ ਭਟਕ ਕੇ ਪਹੁੰਚਿਆ ਅਤੇ ਵਨ ਵਿਭਾਗ ਵੱਲੋਂ ਤੇ ਪੁਲਿਸ ਵੱਲੋਂ ਜਿਹੜਾ ਰੈਸਕਿਊ ਆਪਰੇਸ਼ਨ ਜਿਹੜਾ ਸਫਲਤਾਪੂਰਵਕ ਜਿਹੜਾ ਕਾਰਵਾਈ ਹੈ ਉਹ ਕੀਤੀ ਗਈ।
ਮੈਂ ਧਰਮਪਾਲ ਸਪੁੱਤਰ ਸ੍ਰੀ ਰੁਲਦੂ ਰਾਮ ਵਾਸੀ ਝੁੰਬਰ ਤਰਫੋਂ ਨਰੋਟ ਜੈਮਲ ਸਿੰਘ ਦਾ ਰਹਿਣ ਵਾਲਾ ਜੀ। ਅਸੀਂ ਘਰ ਸੁੱਤੇ ਸੀ ਤੇ ਰਾਤ ਨੂੰ ਇਹ ਸਵੇਰੇ 10 ਕੁ ਵਜੇ ਇਹ ਜਾਨਵਰ ਸਾਡੇ ਘਰ ਆ ਵੜਿਆ ਤੇ ਮੈਂ ਕਮਰੇ ਨੂੰ ਲਾਕ ਕਰਤਾ ਤੇ ਪੁਲਿਸ ਨੂੰ ਸੂਚਿਤ ਕਰਤਾ। ਜੰਗਲਾਤ ਦੇ ਬੰਦੇ ਵੀ ਸਾਡੇ ਘਰ ਪਹੁੰਚ ਚੁੱਕੇ ਦੇ ਨੇ, ਪਰ ਜਾਨਵਰ ਵੱਡਾ ਹੋਣ, ਗੱਡੀ ਨਾ ਹੋਣ ਕਾਰਨ ਇਹ ਜਾਨਵਰ ਫੜਨ ਤੋਂ ਅਸਮਰਥ ਨੇ ਤੇ ਗੱਡੀ ਦੀ ਵੇਟ ਕਰ ਰਹੇ ਆ ਜੀ।
ਮੇਰਾ ਨਾਮ ਸੁਸ਼ੀਲ ਕੁਮਾਰ ਜੀ। ਇੱਥੇ ਸਾਂਬਰ ਡੀਅਰ ਦੀ ਪ੍ਰੋਬਲਮ ਆਈ ਸੀਗੀ ਤੇ ਕਿਸੇ ਦੇ ਘਰ 'ਚ ਹੀ ਵੜ ਗਏ ਦਾ। ਅਸੀਂ ਰੈਸਕਿਊ ਕੀਤਾ, ਸਕਸੈਸਫੁਲੀ ਰੈਸਕਿਊ ਹੋ ਗਿਆ ਸਾਡਾ ਤੇ ਆਹੀ ਕਰਕੇ ਤੇ ਹੁਣ ਸੈਂਚੁਰੀ 'ਚ ਛੱਡਣਾ ਇਹਨੂੰ।
ਤਾਂ ਇਸ ਸਮੇਂ ਦੀ ਵੱਡੀ ਖਬਰ ਜਿਹੜੀ ਹੈ ਨਰੋਟ ਜੈਮਲ ਸਿੰਘ ਤੋਂ ਆ ਰਹੀ ਹੈ। ਤੁਹਾਨੂੰ ਦੱਸ ਦੇਈਏ, ਜੰਗਲ ਚੋਂ ਭਟਕ ਕੇ ਰਿਹਾਸ਼ੀ ਇਲਾਕਿਆਂ 'ਚ ਜਿਹੜਾ ਜੰਗਲੀ ਜਾਨਵਰ ਹੈ ਉਹ ਪਹੁੰਚਿਆ। ਨਰੋਟ ਜੈਮਲ ਸਿੰਘ ਦੇ ਧਰਮਪਾਲ ਦੇ ਘਰ ਜਿਹੜਾ ਹੈ ਉਹਨਾਂ ਦੇ ਪਰਿਵਾਰ ਦੇ ਘਰ ਵੜਿਆ ਜੰਗਲੀ ਜਾਨਵਰ। ਪੁਲਿਸ ਅਤੇ ਜੰਗਲਾਤ ਵਿਭਾਗ ਨੂੰ ਜਿਹੜੀ ਹੈ ਜਾਣਕਾਰੀ, ਸੂਚਨਾ ਜਿਹੜੀ ਹੈ ਉਹ ਦੇ ਦਿੱਤੀ ਗਈ। ਨਰੋਟ ਜੈਮਲ ਸਿੰਘ ਦੇ ਤਰਫੋਂ ਜਿਹੜੇ ਉਹਨਾਂ ਦੇ ਲੋਕ ਨੇ ਪਿੰਡ ਦੇ, ਉਹਨਾਂ ਵੱਲੋਂ।